ਮਸ਼ਹੂਰ ਹੋਇਆ ਸੀ ਤੇ ਬਣਾਇਆ ਵੀ ਉਹ ਢੱਡਰੀਆਂ ਵਾਲੇ ਤੇ ਸੀਗਾ। ਉਹ ਵੀਡੀਓ ਦੇਖੋਗੇ ਨਾ, ਸਾਰੀ ਪ੍ਰਤੱਖ ਨਜ਼ਰ ਆਉਂਦੀ ਹੈ। ਤੁਹਾਡੇ ਕਿਹੜੇ ਚੱਲਦੇ ਟਰਾਲੇ ਬਾਬਾ ਜੀ, ਇਹੀ ਹੈ ਨਾ? ਉਹ ਕਾਕਾ ਦੱਸਦੇ, ਇਹੀ ਆ, ਤੁਹਾਡੇ ਕਿਹੜੇ ਚੱਲਦੇ ਟਰਾਲੇ ਬਾਬਾ ਜੀ। ਹੁਣ ਟਰਾਲੇ ਬਾਬਾ ਜੀ ਦੇ ਚੱਲਦੇ ਨਹੀਂ ਤੇ ਗੱਡੀਆਂ ਦੀ ਗਿਣਤੀ ਕੋਈ ਨਹੀਂ ਤੇ 2 ਕਰੋੜ ਤੋਂ ਥੱਲੇ ਕੋਈ ਨਹੀਂ। ਹੀਰਿਆਂ ਲੱਗੇ ਮੋਬਾਈਲ, 2-2 ਕਰੋੜ ਦੀਆਂ ਗੱਡੀਆਂ। ਕਿਹੜੀ ਗੱਡੀ ਆ? Land cruiser. Land cruiser 1 crore 65 lakh ਦੀ ਆਉਂਦੀ ਹੈ। ਇੱਕ ਨਹੀਂ, ਪਤਾ ਨਹੀਂ ਕਿੰਨੀਆਂ ਹੈ। ਤੇ 0001 ਬਾਬਾ ਜੀ ਵੀਆਈਪੀ ਨੇ। ਬਾਬਾ ਜੀ ਨੂੰ ਸਿੱਧਾ ਸਵਾਲ ਹੈ, ਬਾਬਾ ਜੀ, ਤੁਹਾਡਾ ਹੈੱਡਕੁਆਟਰ ਹੈਗਾ ਪਰਮੇਸ਼ਰ ਬਾਜ਼ਾਰ ਤੇ ਦੂਜੇ ਨੰਬਰ ਤੇ ਹੈਗਾ ਤੁਹਾਡਾ ਚੋਹਲਾ ਸਾਹਿਬ, ਰਾਮ ਸਿੰਘ ਤੇ ਸੇਵਾ ਸਿੰਘ ਦਾ ਘਰ ਤੇ ਪ੍ਰਭਜੀਤ ਸਿੰਘ ਦਾ ਘਰ ਤੇ ਉਸ ਇੰਦਰਜੀਤ ਸਿੰਘ ਦਾ ਜਿਹੜਾ ਕੈਨੇਡਾ 'ਚ ਡਰੱਗ ਦੇ ਮਾਮਲੇ 'ਚ, ਨਸ਼ੇ ਦੇ ਮਾਮਲੇ 'ਚ ਨਾਮਜ਼ਦ ਹੈ, ਤੁਹਾਡਾ ਦੂਜਾ ਹੈੱਡਕੁਆਟਰ ਹੈਗਾ ਉਹ ਘਰ।